ਸਾਰੇ ਵੇਖੀਏ ਮੈਂ ਦੇ ਅੱਜ ਸਭ ਤੋਂ ਪਹਿਲਾਂ ਤੁਹਾਡਾ ਇਨਾਲੇ ਪ੍ਰੈਸ ਦੇ ਵੀਰਾਂ ਦਾ ਤੁਹਾਡਾ ਸਾਰਿਆਂ ਦਾ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟਿੰਗ মিডিਆ ਦਾ ਧੰਨਵਾਦ ਕਰਦਾ ਕਿ ਆਪਣੇ ਤੁਸੀਂ ਕੀਮਤੀ ਸਮੇਂ ਚੋੜ ਕੇ ਆਵਾ ਕੱਢ ਕੇ ਇਕੱਤਰ ਹੋਏ ਜੀ ਕਿਉਂਕਿ ਲੋਕਾਂ ਨੇ ਮੁੱਦੇ ਚੁਕਣੇ ਲੋਕਾਂ ਦੇ ਜਮੇ ਲੋਕਾਂ ਦੇ ਭਲੇ ਆ ਆ ਜਿਹੜੀ ਨਟੰਕੀ 19 ਤਰੀਕ ਨੂੰ ਇਨਾਲੇ ਦੇ ਵਿਧਾਇਕ ਨੇ ਭਗਵੰਤ ਮਾਨ ਕੋ ਤੇ ਸ਼ੋਧਿਆ ਸਾਹਿਬ ਜਿਹੜਾ ਇਦਾਂ ਦੇ ਆਕਾ ਆ ਦਿੱਲੀ ਤੋਂ ਕਰਾਈ ਆ ਬੜੀ ਹਾਸੋਈ ਨਹੀਂ ਤੇ ਪੰਜਾਬ ਦੇ ਪਿੱਠ ਜੇ ਸ਼ੁਰਾ ਦੇ ਮਾਰੇ ਮਾਰੇ ਇਹਨਾਂ ਦੇ ਬੜੇ 22 ਸਾਲ 4 ਸਾਲ ਹੋ ਗਏ ਆ ਇਨਾਲੇ ਦੇ ਹਲਕੇ ਨਾਲੇ ਵਿਧਾਨ ਸਭਾ ਦੇ ਹਲਕਿਆਂ ਨੂੰ ਫੇਰ ਗੁੰਮਰਾਹ ਕਰਦੇ ਪਏ ਆ ਆ ਕਾਲਜ ਇਹ ਕਾਲਜ ਦੀ ਗੱਲ ਕੀਤੀ ਆ ਬਹੁਤ ਧੰਨਵਾਦ ਤੁਹਾਡਾ ਤੁਸੀਂ ਸਾਡੇ ਵੋਕੇਸ਼ਨਲ ਕਾਲਜ ਕੀਤਾ ਕਈ ਤੁਹਾਡੇ ਸੀਨੀਅਰ ਬੜੇ ਇੱਥੇ ਬੁੱਧੀਜੀਵਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਬੋਲੇ ਆ ਕਿ ਬਹੁਤ ਬੜਾ ਕੀ ਅਲਾਦੀਨ ਦਾ ਚਰਾਗ ਆ ਗਿਆ ਜਿੰਨ ਪੈਦਾ ਹੋ ਗਿਆ ਆ ਤੇ ਆ ਜਿਹੜਾ ਡਿਗਰੀ ਕਾਲਜ ਇਹ ਨਾਲੇ ਚੱਲਦਾ ਪਿਆ ਆ ਮੈਂ ਇਹ ਨਹੀਂ ਕਹਿੰਦਾ ਉੱਥੇ ਕਾਲਜ ਨਾ ਬਣੇ ਈ ਨਾਲੇ ਜਿਹੜਾ 30 ਏਕੜਾਂ ਦੇ ਡਿਗਰੀ ਕਾਲਜ ਆ ਸਰਦਾਰ ਹਰਚਰਨ ਸਿੰਘ ਜੀ ਨਾਲ ਆ ਸਵਰਗਵਾਸ ਹੋਏ ਨੇ ਕਾਂਗਰਸ ਵੇਲੇ ਇਹ ਇਥੇ ਕਾਲਜ ਬਣਿਆ ਉਦੀ ਬਾਰ-ਬਾਰ ਕਈ ਵਾਰ ਰਿਪੇਅਰ ਹੀ ਮੈਨੂੰ ਯਾਦ ਆ 10 ਸਾਲ ਮੈ ਰਹਿਆ 2.5 ਕਰੋੜ ਦੇ ਕਰੀਬ ਉਹਦੀ ਰਿਪੇਅਰ ਲਈ ਪੈਸੇ ਸਾਨੂੰ ਮਿਲੇ ਹੀ ਉਹ ਅਸੀਂ ਬਾਦਲ ਸਾਹਿਬ ਕੋ ਕਾਲੀਪਾਚ ਬਈ ਸਰਕਾਰ ਦੇ ਲੈ ਕੇ ਆਏ ਹਾਂ ਉਸ ਤੋਂ ਬਾਅਦ ਆ ਪ੍ਰਤਾਪ ਨੇ ਮੇਰੇ ਖਿਆਲ 50-60 ਲੱਖ ਰੁਪਇਆ 7-7 ਕਰੋੜ ਦੇ ਕਰੀਬ ਪੈਸੇ ਕਾਲਜ ਦੀ ਰੈਨੋਵੇਸ਼ਨ ਲਈ ਲੈ ਕੇ ਆਏ ਨੇ ਕਿਹੜਾ 30 ਏਕੜਾਂ ਚ ਕਾਲਜ ਹੈ ਨਾ ਤੇ ਉਥੇ ਕੋਰਸ ਪੂਰੇ ਨੇ ਕਰਦੇ ਪਏ ਨਾ ਉਥੇ ਸਟਾਫ ਨਾ ਲੈਕਚਰਰ ਨਾ ਪ੍ਰੋਫੈਸਰ ਤੇ ਪ੍ਰਿੰਸੀਪਲ ਵੀ ਥੱਲੇ ਡਾਕਟਰ ਰੱਖੇ ਪਏ ਆ ਇਹਦੇ ਹਾਲ ਨਾ ਉਥੇ ਚਪੜਾਸੀ ਆ ਨਾ ਕੋਈ ਝਾੜੂ ਫੇਰਨ ਵਾਲਾ ਆ ਤੇ ਇਹ ਨਾਮਾ ਹੀ ਕਾਲਜ ਤੇ ਮੈਂ ਇਹ ਵੀ ਸੁਣੀ ਆ ਤੁਹਾਡੇ ਮਾਧਿਅਮ ਰਹੀ ਮੀਡੀਆ ਰਹੀ ਕਿ 70 ਕਿਲੋਮੀਟਰ ਦੇ ਲਾਗੇ ਲਾਗੇ ਕਾਲਜ ਨਹੀਂ ਆ ਇਹਦੇ ਸਾਰਾ 5-6 ਕਿਲੋਮੀਟਰ ਦੇ ਕਾਲਜ ਐਫੀਕੇਸ਼ਨ ਕਾਲਜ ਮੈਂ ਇਹ ਭੱਦਰਪੁਰਸ਼ਾਂ ਨੂੰ ਮਿੰਨਤ ਆਸ ਨਹੀਂ ਹੈ ਨਾ ਆਸ ਤੇ ਹੈ ਹੀ ਨਹੀਂ ਇਹਨਾਂ ਦੇ ਕਟੋ ਕਾਟ ਉਥੇ ਤੁਸੀਂ ਖੇਡ ਸਟੇਡੀਅਮ ਬਣਾਉਂਦੇ ਕਿਉਂਕਿ ਕਿਹੜੇ ਸਾਡੇ ਰਾਜਸਿਕ ਦੇ ਬੱਚੇ ਲੱਗੇ ਬੀਐਸਐਫ ਬਕਰੌਲ ਦੇ ਜਿੱਥੇ ਬਕਰੌਲ ਇਹਦਾ ਬਣਾਇਆ ਉਥੇ ਲੱਗੇ ਇੱਕ ਬੀਐਸਐਫ ਦਾ ਇਹ ਚੌਕੀ ਆ ਚੌਕੀ ਚੌਕੀ ਉਥੋਂ ਚੁੱਕੀ ਗਈ ਆ ਉਹਦਾ ਇੱਕ ਥਾਂ ਆ ਬੀਐਸਐਫ ਵਾਲਿਆਂ ਦੀ ਉਥੇ ਕਿਹੜੇ ਸਾਡੇ ਰਾਜਸਿਕ ਬਰਾਦਰੀ ਦੇ ਗਰੀਬ ਬੱਚੇ ਆ ਨੌਜਵਾਨ ਵੀਰ ਆ ਉਥੇ ਖੇਡਾਂ ਖੇਡਦੇ ਆ ਤੇ ਤੁਹਾਡੀ ਤੁਹਾਡੀ ਸਰਕਾਰ ਦੀ ਕਰਤੂਤ ਨਹੀਂ ਉਥੇ ਪੱਥਰ ਛੁੱਟਿਆ ਆ ਪਿਆ ਤੁਹਾਡੇ ਠੇਕੇਦਾਰਾਂ ਨੇ ਉਹਨੇ ਵੀ ਸਾਲ ਡੇਢ ਸਾਲ ਹੋ ਗਿਆ ਪੱਥਰ ਛੁੱਟ ਛੁੱਟ ਕੇ ਥਾਂ ਗਰਾਊਂਡ ਬੰਦ ਕੀਤੀ ਪਈ ਆ ਇਹ ਕੋਈ 10-15 ਸਾਲਾਂ ਚ ਇੱਥੇ ਇੱਕ ਸਟੇਡੀਅਮ ਵੱਡਾ ਬਣਾਉਂਦੇ ਇੱਚੇ ਸਾਡੇ ਨੌਜਵਾਨ ਵੀਰਾਂ ਨੂੰ ਮੈਂ ਮੈਨੂੰ ਬੜਾ ਮਾਣ ਆ ਕਿ ਜਿਹੜੇ ਮੇਰੇ ਕਿਰਾਏ ਸਿੱਖ ਬਰਾਦਰੀ ਦੇ ਬੱਚੇ ਬੱਚੀਆਂ ਕੋਈ ਡਾਕਟਰ ਬਣ ਰਿਹਾ ਕੋਈ ਐਮਬੀਬੀਐਸ ਕਰ ਰਿਹਾ ਸਾਡੀਆਂ ਬੱਚੀਆਂ ਬੱਚੇ ਕੋਈ ਬੀਡੀਐਸ ਕਰ ਰਿਹਾ ਮੈਂ ਪੁਲਿਸ ਦੇ بڑے ਮੁਲਾਜ਼ਮ ਭਰਤੀ ਫੌਜ ਦੇ بڑے ਭਰਤੀ ਹੁੰਦੇ ਪਏ ਉਹ ਸਾਰੇ ਖੇਡਾਂ ਦੇ ਪ੍ਰਤੀ ਖੇਡਦੇ ਆ ਆਪਣੀ ਐਕਸਰਸ ਕਰਦੇ ਆ ਕਰ ਤੇ ਸਾਰਾ ਚੱਲਦਾ ਆ ਇਹ ਵੋਕੇਸ਼ਨਲ ਕਾਲਜ ਖੋਲਦੇ ਪਏ ਆ 15 ਏਕੜ ਜ਼ਮੀਨ ਲੈੜੀ ਆ ਤੇ ਜਿਹੜੇ ਆ ਨਾਲੇ ਆਈਟੀਆਈ ਆ ਕਿੱਥੇ ਤੁਹਾਡੇ ਕੋਲ ਕੋਸ ਨਹੀਂ ਪੂਰੇ ਹੁੰਦੇ ਪਏ ਆਈ ਨਾਲੇ ਆਠਾਂ ਨਹੀਂ ਤੇ ਮਾਰੇ ਪੂਰੇ ਨਹੀਂ ਆ ਕੋਈ ਮਹਿਕਮਾ ਫੜ ਲਓ ਪੰਚਾਇਤ ਦਾ ਲੋਕਲ ਬਾਡੀ ਦਾ ਕੋਈ ਮਹਿਕਮਾ ਫੜ ਲਓ ਕੋਈ ਰੋਜ਼ਗਾਰ ਦਫ਼ਤਰ ਫੜ ਲਓ ਮਲਾਜ਼ਮ ਹੀ ਨਹੀਂ ਆ ਤੇ ਇਹ ਇਹ ਬਣਾ ਇਹਦੇ ਪਹਿਲੀ ਗੱਲ ਤੇ ਬੰਨਾ ਹੈ ਨਹੀਂ ਇਹ ਇਹ ਪ੍ਰਮਾਤਮਾ ਜਾਣਦਾ ਲੋਕ ਲੋਕਾਂ ਦੀ ਜ਼ੁਬਾਨ ਆ ਕਹਿੰਦੇ ਇਹਦੇ ਐਵੇਂ ਪਖੰਡ ਕਰਦੇ ਪਏ ਆ 15 ਕਿੱਲੇ 15 ਕਰੋੜ ਕਹਿੰਦੇ ਪਏ ਆ ਇਹ ਪ੍ਰਮਾਤਮਾ ਜਾਣੇ ਵੋਕੇਸ਼ਨਲ ਕਾਲਜ ਇਹ 65000 ਬੰਦਾ ਭਰਤੀ ਕੀਤਾ ਤੇ ਰੋਜ਼ ਕਿਹੜੇ ਹਜ਼ਾਰਾ ਰਿਟਾਇਰਡ ਹੋ ਰਹੇ ਨੇ ਰੋਜ਼ ਹਰ ਵਿਭਾਗ ਵਿੱਚ ਹਜ਼ਾਰਾ ਬੰਦੇ ਰਿਟਾਇਰਡ ਹੁੰਦੇ ਪੈਣੇ 65000 ਨਾ ਟੱਡ ਪਰ ਜਾਂਦਾ ਤੇ ਤੇ ਮਥੇ ਲੈ ਕੇ ਫਰੀਜਾ ਕਿ ਮੈਂ ਸਰਕਾਰ ਨੂੰ ਮੈਂ ਕਹਿੰਦਾ ਐਮਐਲਏ ਨੂੰ ਕਹਿੰਦਾ ਕਿ 65000 ਹੀ ਭਰਤੀ ਕੀਤੀ 65000 ਭਰਤੀ ਕੀਤੀ ਆ 65000 ਭਰਤੀ ਨਹੀਂ ਅਸੀਂ ਤੇ ਲੱਖਾਂ ਭਰਤੀ ਕਰਤੀ ਆ ਅਸੀਂ ਕਾਲੀ ਸਰਕਾਰ ਭਾਜਪਾ ਸਰਕਾਰ ਚ ਰਹੀ ਦੋ ਦੋ ਲੱਖ ਬੱਚਾ 2.5 ਤੇ 3-3 ਲੱਖ ਬੱਚਾ ਭਰਤੀ ਕੀਤਾ ਹਰ ਵਿਭਾਗ ਵਿੱਚ ਤੇ 65 ਹਜ਼ਾਰ ਨੂੰ ਰੋਈ ਜਾਂਦੇ ਜਿਤਨਾ ਬੜਾ ਪੁਲ ਦਾ ਇਹਦੇ ਸਰਕਾਰਾਂ ਡਿਊਟੀਆਂ ਬੰਦ ਲੀਆਂ ਨੇ ਤੇ ਦੂਸਰਾ ਮਹਿਰਾਨ ਆ ਇਸ ਐਮਐਲਏ ਦੇ ਜਿਹੜੀ ਇੱਕ ਦਿਨ ਪਹਿਲਾਂ ਇਹਨੇ ਰੈਲੀ ਤੋਂ ਟੰਕੀ ਕੀਤੀ ਚਾਰਕ ਆਪਣੇ ਉਥੋਂ ਕੜਾ ਮ ਚੌਧਰੀ ਫੜ ਕੇ ਮਿੱਟੀ ਭਾ ਗਏ ਤੇ ਕਹਿੰਦਾ ਇਹ ਮਿੱਟੀ ਯਾਦ ਕਰਾ ਲਈ ਆ ਦਰ ਹਰ ਦੋ ਲਾਂਡ ਦੇ ਤੇਰੀ ਤੂੰ ਕੋਈ ਪਹਿਲੀ ਗੱਲ ਤੇ ਕੋਈ ਪਾਰਟੀ ਤੂੰ ਵੀ ਨਹੀਂ ਛੱਡੀ ਕੋਈ ਕੱਲੀ ਕਾਂਗਰਸ ਤੇ ਕੱਲੀ ਕਿਹੇ ਧੜੇ 'ਚ ਕੱਲੀ ਕਿਹੇ 'ਚ ਫੇਰ ਤੂੰ ਅਮਰੀਕਾ ਭੱਜ ਗਿਆ ਉੱਥੇ ਵੀ ਜੋ ਉਹਦੋਂ ਕਰਤੂਤਾਂ ਖੇਲੀਆਂ ਜੋ ਤੂੰ ਉੱਥੇ ਆਪਣੀਆਂ ਛੋਰਾਂਾਂ ਛੁੱਟੀਆਂ ਲਈਆਂ ਆ ਉਹ ਵੀ ਸਾਡੇ ਕੋਲ ਜਗਜਗਰ ਕਰ ਸਮਾਂ ਆਲੇ ਤੇ ਜਗਜਗਰ ਕਰਾਂਗੇ ਤੇ ਉੱਥੋਂ ਤੂੰ ਵਾਪਸ ਆਇਆ ਤੇ ਵਾਪਸ ਆੜ ਕੇ ਤੂੰ ਅਜੇ ਤੱਕ ਤੈਨੂੰ ਇਹ ਨਹੀਂ ਪਤਾ ਦੇਸ਼ ਯਾਦ ਕਰਦਾ ਹੋਇਆ 1947 ਦਾ ਦੇਸ਼ ਯਾਦ ਇਹ ਮਿੱਟੀ ਫੜ ਕੇ ਯਾਦ ਕਰਦਾ ਪਿਆ ਮੈਨੂੰ ਸ਼ਰਮ ਆਉਂਦੀ ਗੱਲ ਕਹਿਣ ਲੱਗਿਆ ਆ ਹਾੜਾ ਇਹ ਸਾਡੇ ਹਲਕੇ 'ਚ ਪੰਜਾਬ ਦਾ ਇਹ ਡਾਟਾ ਆ ਕਿ 5 ਲੱਖ ਏਕੜ ਦੇ ਕਰੀਬ ਹਾੜ ਸਾਡੇ ਜਿਹੜੀ ਜ਼ਮੀਨਾਂ ਫਸਲਾਂ ਤਬਾਹ ਹੋਈਆਂ ਪੰਜ ਲੱਖ ਏਕੜ ਦੇ ਕਰੀਬ ਅੱਜ ਦੀ ਤਰੀਕ ਤੱਕ ਸਿਰਫ 2 ਲੱਖ ਏਕੜ ਤੱਕ ਨੇ ਮੁਆਵਜ਼ੇ ਦਿੱਤੇ ਬਾਕੀ ਰੋਂਦੇ ਪਏ ਆ ਇਹਨਾਂ ਦੀ ਦਵਾਈ ਦਿੰਦੇ ਪਏ ਆ ਇਹਨਾਂ ਦੇ ਜਾਨਵਰੋਂਦੇ ਪਏ ਆ ਤੇ ਜਿਨ੍ਹਾਂ ਨੂੰ ਪੈਸੇ ਦਿੰਦੇ ਪਏ ਆ ਮਲਾਜਮ ਪੈਸੇ ਖਾਂਦੇ ਪਏ ਵਿੱਚੋਂ ਇਹਨਾਂ ਨੇ ਆਪਣੇ ਜਿਹੜੇ ਇਹਨਾਂ ਦੇ ਝੋੜੀ ਚੋਕੇ ਆਗੇ ਉਹਨਾਂ ਨੂੰ ਪੈਸੇ ਦਵਾਤੇ ਆ ਬਾਕੀ ਸਾਰੇ ਚੀਜ਼ ਦਵਾਈ ਦੇ ਦਿੱਜਾਰੇ ਨੇ ਆਸਾ ਜੀ ਮੈਂ ਇਹ ਵੀ ਦੱਸਣਾ ਚਾਹੁੰਦਾ ਆਹ ਜਿਹੜੀਆਂ ਰੈਲੀਆਂ ਭਗਵੰਤ ਮਾਨ ਜੀ ਕਰਕੇ ਗਏ ਆ 1.5 ਕਰੋੜ ਰੁਪਏ ਮਜੀਠੇ ਦੀ ਰੈਲੀ ਦੇ ਤੇ 1.5 ਕਰੋੜ ਰੁਪਏ ਦੀ ਨਾਲੇ ਦੀ ਰੈਲੀ ਦੇ ਲੱਗਾ ਤੇ ਰੈਲੀ ਦਿੱਤੀ ਆ ਦਿੱਲੀ ਵਾਲੇ ਦਿੱਲੀ ਵਾਲੀਆਂ ਕੰਪਨੀਆਂ ਨੂੰ ਤੇ ਜਿਹੜੇ ਇਥੇ ਲੋਕਲ ਰੋਜ਼ਗਾਰ ਪੰਜਾਬੀ ਲੋਕ ਨੇ ਜਿਹੜੇ ਕੰਮ ਰੈਲੀਆਂ ਦਾ ਪ੍ਰਬੰਧ ਕਰਦੇ ਆ ਮੈਂ ਤੇ ਹੈਰਾਨ ਆ ਇਹਦੇ ਰੈਲੀ ਐਤਰਾ ਰੈਲੀ ਐਤਰਾ ਬਹੁਤ ਦੇ ਵਿੱਚ ਅੱਠਾ ਜ਼ਿਲ੍ਹਿਆਂ ਦੀ ਪੁਲਿਸ ਇਥੇ ਲੱਗੀ ਆ ਆਪਣੇ ਮਜੀਠੇ ਜ਼ਿਲ੍ਹੇ ਚ ਅੱਠਾ ਜ਼ਿਲ੍ਹਿਆਂ ਦੀ ਪੁਲਿਸ ਇਥੇ ਕਾਲੀਆਂ ਭਾਜਪਾ ਵਾਲੇ ਵੀ ਰੈਲੀਆਂ ਹੋਈਆਂ ਆ ਇਥੇ ਆਪਣੇ ਕਾਂਗਰਸ ਵਾਲੇ ਵੀ ਰੈਲੀਆਂ ਹੋਈਆਂ ਨੇ ਇੱਥੇ ਕਈ ਜਨ ਸਭੰਦੀਆਂ ਨੇ ਰੈਲੀਆਂ ਕੀਤੀਆਂ ਕਈ ਮੁਲਾਜ਼ਮਾਂ ਨੇ ਰੈਲੀਆਂ ਕੀਤੀਆਂ ਨੇ ਤੇ ਮੈਂ ਅੱਜ ਇਹ ਨਾੜੇ ਦੁਕਾਨ ਹਰ ਦੁਕਾਨ ਦੇ ਬਾਹਰ ਇੱਕ ਪੋਸਾ ਰਖਲਾ ਰਿਆ ਕੋਈ ਕਿਸੇ ਦਾ ਗਾਹਕ ਆਉਂਦਾ ਸੀ ਉਹਨੂੰ ਭਜਾ ਦਿੰਦੇ ਸੀ ਡੰਡਾ ਮਾਰ ਕੇ ਮਾੜੀ ਹਾਲਤ ਕੀਤੀ ਭਈ ਲਾਰਡ ਆਰਡਰ ਦਾ ਜਨਾਜਾ ਨਿਕਲਿਆ ਪਿਆ ਆ ਆਰਥਿਕ ਸਥਿਤੀ ਪੰਜਾਬ ਦੀ ਮਾੜੀ ਹੋਈ ਪਈ ਆ ਅੱਜ ਦੀ ਮਿੱਟੀ ਦੀ ਗੱਲ ਕਰਦਾ ਪਿਆ ਉਥੋਂ ਮਿੱਟੀ ਚੋਕੇ ਲਿਆ ਕੇ ਇੱਕ ਥੈਲੇ 'ਚ ਪਾ ਕੇ ਦੇ ਮੁੱਖ ਮੰਤਰੀ ਨੂੰ ਉਡਾਰਤੀ ਆ ਇਹ ਵੇਖੋ ਕਿੰਨਾ ਘਬਰਾਹ ਕਰਦਾ ਪਿਆ ਇਹ ਭੰਡਾਂ ਦੀ ਸਰਕਾਰ ਆ ਝੂਠਾਂ ਦੀ ਸਰਕਾਰ ਆ ਜੋ ਉਠਾ ਲੈ ਫੁੱਫੜ ਨੇ ਕਿਹੜੀ ਏਤਾਰ ਆ ਇਹਦੇ ਸਰਦਾਰ ਬਾਦਲਵਾਲੇ ਅਕਾਲੀ ਭਾਜਪਾ ਦੀ ਸਰਕਾਰ ਹੀ ਬਾਜਪਈ ਸਾਹਿਬ ਪ੍ਰਧਾਨ ਮੰਤਰੀ ਸਨ ਤੇ ਦੂਸਰੇ ਅਡਵਾਨੀ ਸਾਹਿਬ ਅਡਵਾਨੀ ਜੀ ਹੋਮ ਮਿਨਿਸਟਰੀ ਸਾਨੂੰ ਤਾਰਾਂ ਤੋਂ ਪਾਰ 10000 ਰੁਪਏ ਮੁਆਵਜ਼ਾ ਦਿੰਦੇ ਹੀ ਉਹ ਉਹ ਵੀ ਇਹਨਾਂ ਨੇ ਸਾਡਾ ਚਲੋ ਕਾਂਸ ਦੀ ਸਰ ਮਨਮੋਹਨ ਸਰਕਾਰ ਹੀ ਉਹਨਾਂ ਨੇ ਬੰਦ ਕਰਤੇ ਉਸ ਤੋਂ ਬਾਅਦ ਇਹ ਜਿਹੜੀਆਂ ਤਾਰਾਂ ਦੇ ਇੱਕ ਹੋਮ ਅਫੇਅਰ ਕਮੇਟੀ ਹੁੰਦੀ ਆ ਲੋਕ ਸਭਾ ਦੇ ਵਿੱਚ 15 ਤੋਂ 20 ਉਹ ਚ ਮੈਂਬਰ ਹੁੰਦੇ ਆ ਲੋਕ ਸਭਾ ਦੇ ਇੱਕ ਚੇਅਰਮੈਨ ਹੁੰਦਾ ਐਮਪੀ ਬਾਕੀ ਇੱਕ ਵਾਈਸ ਚੇਅਰਮੈਨ ਬਾਕੀ ਉਹਦੇ ਪੂਰੀ ਕਮੇਟੀ ਹੁੰਦੀ ਆ ਇਹ ਉਹਨਾਂ ਨੇ ਇਹਦਾ ਐਸਟੀਮੇਟ ਹਰ ਸੂਬੇ ਜਾ ਕੇ ਇਸ ਤਰ੍ਹਾਂ ਪੰਜਾਬ ਦੇ ਵਿੱਚ 543 535 ਕਿਲੋਮੀਟਰ ਦੇ ਤਾਰ ਹੈ ਸਾਡੀ ਪਠਾਨਕੋਟੋਂ ਲੈ ਕੇ ਤੋਰ ਬਾਰਡਰ ਦੇ ਬੋਰ ਤੱਕ ਇਹ ਮੈਂ ਅੱਗੇ ਜਦੋਂ ਸਾਡੇ ਆ ਇਲੈਕਸ਼ਨ ਲੜੀ ਆ ਇੱਥੇ ਐਮਪੀ ਦੀ ਇਲੈਕਸ਼ਨ ਹੋਈ ਸਾਡੇ ਤਰੰਗੀ ਸੰਧੂ ਆਏ ਆ ਇਹ ਇਹ ਉਦੋਂ ਦੀਆਂ ਕਲੀਅਰ ਹੋਈਆਂ ਭੀਆਂ ਇੱਕ ਬਨੇ ਮੁੱਖ ਮੰਤਰੀ ਗਾਲਾਂ ਕੱਢਦਾ ਇਹ ਦਿੱਲੀ ਸਰਕਾਰ ਨੂੰ ਦਿੱਲੀ ਦਰਬਾਰ ਨੂੰ ਕਲੀਬ ਕਲੀ ਸਾਡੇ ਮੋਦੀ ਸਾਹਿਬ ਨੂੰ ਕਲੀ ਕਿਹਨੂੰ ਸਾਨੂੰ ਕਿਹੜੀ ਲੋੜ ਨਹੀਂ ਆ ਤੇ ਮਹਾਰਾਣੇ ਇਹ ਨੰਗੀ ਬਾਗਦੇ ਕਿ ਇਹਦੇ ਇਤਰਾ ਉੱਥੇ ਗਿਆ ਜਿਦ ਤਰ੍ਹਾਂ ਐਚ ਐਮਐਲ ਦੀ ਥੈਲਾ ਖੋ ਕੇ ਬੈਠਾ ਹੁੰਦਾ ਕਿ ਆ ਤੇਰਾ ਪਾਸ ਕਰਤਾ ਇਹ ਬੜਾ ਲੰਬਾ ਪ੍ਰੋਸੈਸ ਹੁੰਦਾ ਆ ਇਹ ਅਹੀਂ ਵੀ ਸਾਡੇ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ ਸੂਬੇ ਦੇ ਉਹਨਾਂ ਥਰੂ ਵੀ ਅਸੀਂ ਸਾਰਾ ਲਖ ਲੇ ਕੇ ਪੀਐਮ ਨੂੰ ਐਚਐਮਐਲ ਨੂੰ ਭੇਜਿਆ ਸਾਰਾ ਕਲੀਅਰ ਆ ਸਾਡੀ ਹੋਰ ਮਹੀਨੇ ਡੇਢ ਮਹੀਨੇ ਨੂੰ ਸਾਡੀ ਇੱਥੇ ਐਚਐਮ ਦੀ ਰੈਲੀ ਹੋਣ ਜਾ ਰਹੀ ਹੈ ਆ ਮੋਗੇ ਦੇ ਵਿੱਚ ਉਹ ਤੁਹਾਨੂੰ ਤਰੀਕ ਵੀ ਉਹਨਾਂ ਦੱਸ ਦੇਣੀ ਆ ਉਹਦੇ ਚ ਅਸੀਂ ਬੰਦੀ ਸਿੱਖਾਂ ਦੀ ਇਹ ਤਾਰਾਂ ਇਹ ਮਤਲਬ ਇੰਨਾ ਵੱਡਾ ਪੈਕੇਜ ਪੰਜਾਬ ਨੂੰ ਮਿਲਣ ਜਾ ਰਿਹਾ ਜਿਹੜਾ ਸਾਡੀ ਆਸ ਤੋਂ ਵੀ ਬਾਹਰ ਹੈ ਪ੍ਰਮਾਤਮਾ ਸਾਨੂੰ ਸਮੱਤ ਬਖਸ਼ੇ ਬਲ ਬਖਸ਼ੇ ਅਸੀਂ ਪੰਜਾਬ ਨੂੰ ਮੁੜ ਆਰਥਿਕ ਰੀਜਨ ਲੈ ਆ ਸਕੀਏ ਲਾਅ ਐਂਡ ਆਰਡਰ ਮੇਨਟੇਨ ਕਰ ਸਕੀਏ ਤੇ ਜਿਹੜੀਆਂ ਨਟਕੀਆਂ ਮਿੱਟੀ ਫੁਲਾ ਕੇ ਕਢਾ ਮ ਚੌਧਰੀ ਵਾਕੇ ਅੱਗੇ ਫੁੜਾ ਕੇ ਬਣਾਉਂਦੇ ਆ ਲੋਕਾਂ ਨੂੰ ਬਰਾਹ ਕਰਦੇ ਇਹ ਤੇ ਇਤਰਾ ਕਰਦੇ ਆ ਜੀ ਜੀ ਨੂੰ ਕੋਲੇ ਜੀ ਜੀ ਨੂੰ ਸ਼ਾਈ ਲਾ ਕੇ ਖੂ ਪਸ਼ੀਦ ਹੁੰਦੇ ਪਏ ਆ ਪਰ ਪੰਜਾਬ ਦੇ ਲੋਕ ਬੜੇ ਸਿਆਣੇ ਆ ਖਾਸ ਕਰਕੇ ਇਹ ਨਾਲੇ ਹਲਕੇ ਦੇ ਇਹਨਾਂ ਨੇ ਬੜੇ ਚਾਵਾ ਚਾਵਾ ਨੇ ਬਦਰਾ ਦੇ ਰੂਪ ਚ ਇਹਨੂੰ ਬਣਾਤਾ ਤੇ ਮੈਂ ਅੱਜ ਇਹ ਤਰੀਕ ਨੋਟ ਕਰ ਲਿਓ ਮੈਂ ਦਾਅ ਵੈਣਾ ਤੁਹਾਡੇ ਕੈਂਪ ਤੁਹਾਡੇ ਸਾਹਮਣੇ ਇੱਕ ਦੱਸ ਸਕਦਾ ਇਹ ਨਾਲੇ ਇਹ ਖਾਸ ਕਰਕੇ ਇਸ ਐਮਐਲਏ ਨੂੰ ਕਿ ਜਿੰਨੇ ਚਾਵਾ ਤੈਨੂੰ ਬਣਾਇਆ ਉਹਨੇ ਚਾਵਾ ਤੇਰੀ ਫੱਟੀ ਪੋਚਣੀ ਨਹੀਂ ਆੜੇ ਜਾਣ ਨੇ ਤੂੰ ਯਾਦ ਰੱਖਣਾ ਤੇ ਕਿੱਥੇ ਤੂੰ ਪੈਸੇ ਇਕੱਠੇ ਕਰਕੇ ਲੋਕਾਂ ਦੀਆਂ ਲੁੱਟਾਂ ਖੋਟਾਂ ਕਰਕੇ ਖੜਦਾ ਪਿਆ ਕਿਹੜੇ ਕਨੇਡੀਅਨ ਮਨੀ ਇੱਕ ਜੀ ਕਦੋਂ ਬਾਹਰ ਭੇਜਦਾ ਪਿਆ ਸਾਰਾ ਤੇਰਾ ਸੈਂਟਰ ਇਕੱਠਾ ਬਣਾਉਂਦਾ ਪਿਆ ਕਿ ਜੇ ਲੋ 10000 ਡਾਲਰ ਇਕੱਠੇ ਹੋ ਜਾਂਦੇ ਤੇ ਤੂੰ ਕਿੱਥੋਂ ਭੇਜਦਾ ਕਿੱਧਰ ਬਾਹਰ ਭੇਜਦਾ ਕਿੱਥੇ ਜਾਂਦੇ ਕਿਹੜੇ ਪਰਿਵਾਰ ਕੋ ਆਪਣੇ ਮੁੰਡੇ ਕੋ ਬਾਹਰ ਭੇਜਦਾ ਸਾਰਾ ਟੱਬਰ ਤੁਸੀਂ ਲੁੱਟਣ ਨੂੰ ਬੈਠੇ ਜੇ ਆ ਸੜਕਾਂ ਦੇ ਜਾਲ ਜਿਹੜੇ ਸਟੇਟ ਹਾਈਵੇ ਵੱਡੇ ਹਾਈਟ ਇਹ ਸਰਕਾਰਾਂ ਦੇ ਫਰਜ਼ ਬੰਦੇ ਆ ਬਣਾਉਂਦੇ ਸੈਂਟਰ ਪਿਆ ਆ ਹੁਣ ਥੋੜੇ ਜੇ ਆ ਮੈਨੂੰ ਬਹਿ ਹਰਾਨ ਆ ਹੁਣ ਕਹਿੰਦੇ ਕਿ 1100 ਰੁਪਿਆ ਹੀ ਸਾਡੀਆਂ ਪਤੀਆਂ ਭੇਡਣ ਦੇਣੇ ਆ ਮੈਂ ਇਹਨਾਂ ਪੁੱਛਣਾ ਚਾਹਾਂਗਾ ਖਾਸ ਕਰਕੇ ਏ ਸਰਕਾਰ ਨੂੰ ਇਸ ਐਮਐਲਏ ਨੂੰ ਇਹਦੀ ਸਰਕਾਰ ਨੂੰ ਅਹੀਂ ਨਹੀਂ ਕਹਿੰਦੇ ਨਾਂ ਦਓ ਪਰ ਆਪਾਂ ਪੰਜਾਬ ਨੂੰ ਕੀ ਦੇ ਰਹੇ ਆ ਜਿਹੜਾ ਇਹ ਕਹਿੰਦੇ ਹਮੇਸ਼ਾ ਇੱਕ ਇਹਨਾਂ ਨੇ ਤੂਤੀ ਵਜਾਉਂਦੇ ਆ ਕਿ ਰੰਗਲਾ ਪੰਜਾਬ ਬਣਾਉਣਾ ਰੰਗਲਾ ਪੰਜਾਬ ਇਹ ਕਿੱਥੋਂ ਬਣਾ ਲੈਣਾ ਜੀ ਇਹਨਾਂ ਨੂੰ ਇਹ ਪੁੱਛੋ ਕਿ ਜਿਹੜਾ 1100 ਰੁਪਏ ਕਰਜ਼ੇ ਲੈ ਕੇ ਤੁਸੀਂ ਦੇਣਾ ਆ ਸਾੜੀ ਧੀਆ ਬਣਾ ਨੂੰ ਤੇ ਕਿਹੜੇ ਸਾਡੇ ਆਉਣ ਵਾਲੀਆਂ ਪਨੀਰੀਆਂ ਸਾਡੇ ਬੱਚੇ ਆ ਪੋਤੇ ਆ ਦੋਧੀਆਂ ਦੋ ਤੇ ਦੋਧੀਆਂ ਹੋਣੀਆਂ ਬੱਚੇ ਪੰਜਾਬ ਦੇ ਆਉਣੇ ਆ ਉਹਨਾਂ ਨੂੰ ਕਰਜ਼ਾ ਹੀ ਦੇ ਕੇ ਜਾਣਾ ਜੇ ਇਹ ਕਰਜ਼ੇ ਥਲੇ ਡੋਪ ਕੇ ਜਾਣਾ ਪੰਜਾਬ ਨੂੰ ਮੇਰਾ ਕਹਿਣ ਦਾ ਭਾਵੇਂ ਆ ਰੰਗਲਾ ਕੀ ਬਣਾਦਾ ਤੁਸੀਂ ਤੇ ਕੰਗਲਾ ਕਰ ਹੀ ਜਾਂਦੇ ਪਏ ਜੇ ਇਹਨੂੰ ਆਰਥਿਕ ਸਰੀਰ ਤਾਂ ਮਾਰ ਹੀ ਜਾਂਦੇ ਪਏ ਜੇ ਤੇ ਆਪਣੇ ਆਕਾ ਜਿਹੜੇ ਦਿੱਲੀ ਬੈਠੇ ਆ ਉਹਨਾਂ ਨੂੰ ਖੁਸ਼ ਕਰ ਹੀ ਜਾਂਦੇ ਪਏ ਜੇ ਉਹਨਾਂ ਦੇ ਕਹਿੰਦੇ ਤੁਸੀਂ ਆ ਮਹਾਰਾਣ ਆ ਉਹ ਉਹਦੇ ਆਕਾ ਜਿਹੜਾ ਇੱਥੇ ਨਾਲ ਉਹਦੇ ਆਇਆ ਸੀ ਉਹ ਕਹਿੰਦਾ 70 ਕਿਲੋਮੀਟਰ ਰੇਂਜ ਕੜੀਏ ਨਹੀਂ ਕੋਈ ਵੀ ਮੈਂ ਤੇ ਇੰਨਾ ਹੈਰਾਨ ਹੈ ਇਹਨੇ ਇਹਨੇ ਸਾਨੂੰ ਹੀ ਨਾਲੇ ਵਾਲਿਆਂ ਨੂੰ ਬਰਡਰਨ ਬੇਕੂ ਸਮਝਦੇ ਤਾਰਾਂ ਵੀ ਸੇ ਤਾਰਾਂ ਵੀ ਉਸ ਸਮੇਂ ਲਗੀਆਂ ਸੀ ਜਦੋਂ ਅੱਤਵਾਦ ਦਾ ਸਮਾਂ ਸੀ ਉਹਦਾ ਮਾਹੌਲ ਠੀਕ ਨਹੀਂ ਸੀ ਜਿਹੜੇ ਠੇਕੇਦਾਰੀ ਕੰਮ ਅੱਗੇ ਪਿੱਛੇ ਕਰ ਗਏ ਇਹ ਸਾਰੀ ਤਾਰ ਸਾਰੇ ਹਿੰਦੁਸਤਾਨ ਦੀ ਸਹੀ ਹੋਣੀ ਆ ਕੱਲੇ ਪੰਜਾਬ ਦੀ ਨਹੀਂ ਕਰਨੀ ਆ ਦੇਸਾਂ ਦੇ ਮੋਦੀ ਸਾਹਿਬ ਨੇ ਐਚਐਮ ਸਾਹਿਬ ਨੇ ਸਾਰੇ ਹਿੰਦੁਸਤਾਨ ਦੀ ਜਿਹੜੀ ਜਿਗਜ਼ੈਗ ਗਲਤ ਤਾਰ ਲੱਗੀ ਆ ਇਹ ਕਹਿੰਦਾ ਮੈਂ ਕਹਿੰਦਾ 300 ਮੀਟਰ ਕਰ ਲਿਓ ਉਹ ਤੇਰੇ ਕਹਿੰਦੇ 3 ਇੰਚਾਂ ਨਹੀਂ ਹੋਣੀਆਂ ਤੇ ਤੂੰ ਲੋਕਾਂ ਨੂੰ ਘਬਰਾਹਤ ਕਰਦਾ ਪਿਆ ਤੂੰ ਆਪਣੇ ਆਪਣਾ ਪੰਜਾਬ ਸਾਭ ਆ ਕੰਮ ਤੂੰ ਸਾਰੇ ਦਿੱਲੀ ਆਉਣ ਦੇਣਾ ਪਿਆ ਆ ਬੋਰਡਾ ਸਵਾਏ ਬੋਰਡਾ ਲਾਉਣ ਤੋਂ 1200 ਕਰੋੜ ਆ ਜੀ ਆਰਾਮ ਦੀ ਸਕੀਮ ਹੀ ਜੀ ਆਰਾਮ ਜੀ ਦੀ ਸਕੀਮ ਹੀ ਸਿਰਫ 26 ਦਿਨ ਦਿਹਾੜੀ ਦਿੰਦੇ 26 ਦਿਹਾੜੀ ਤੋਂ 27ਵੀਂ ਦਿਹਾੜੀ ਨਹੀਂ ਦਿੱਤੀ ਅਜੇ ਤੱਕ ਇਹਨਾਂ ਨੇ ਤੇ ਸਾਡੇ ਕਿਹੜੀ ਸਰਕਾਰ ਆ 750 ਦਿਹਾੜੀ ਤੇ ਜਿਹੜਾ ਗਬਨ ਕਰਦੇ ਸੀ ਉਹਨੂੰ ਨੱਥ ਪਾਉਣ ਲਈ ਇਹਨਾਂ ਨੇ ਸਿੱਧਾ ਉਹ ਮਸ਼ੀਨ ਤੇ ਕਰਤੀ ਹੈ ਜਿਹੜੀ ਅੰਗੂਠੇ ਦੇ ਸਾਰੀ ਹਾਜ਼ਰੀ ਲੱਗਿਆ ਕਰੂਗੀ ਲੋਕਾਂ ਨੂੰ ਇਹ ਫਾਇਦਾ ਹੋ ਜੇ ਨਾਲ ਸਿੱਧੇ ਖਾਤੇ 'ਚ ਪੈਸੇ ਆਇਆ ਕਰਨਗੇ ਮਾਨ ਸਾਹਿਬ ਇਹ ਕਿਸ ਸਰਪੰਚ ਨੂੰ ਸਨਮਾਨਤ ਕੀਤਾ ਕਿ ਉਹਨਾਂ ਨੂੰ 15 ਕਿਲੋ ਜ਼ਮੀਨ ਦਿੱਤੀ ਹੈ ਕਾਜ ਵਾਸਤੇ ਉਹ ਵੀ ਪੰਚਾਇਤ ਉਹ ਭਾਰਤੀ ਕਿ ਜਾ ਕੇ ਜਿਹੜਾ ਪਿੰਡ ਬਕਰਾਉ ਲਿਆ ਜਿਹੜੇ ਕਾਸਟ ਕਰਦੇ ਸੀ ਇੱਕ ਸਵਾਸੂ ਏਕੜ ਪਹਿਲੀ ਬਕਰਾਉਲ ਪਿੰਡ ਦੀ ਪੰਚਾਇਤ ਦੀ ਆ ਇਹ ਪੰਚਾਇਤ ਦੀ ਜ਼ਮੀਨ ਹੈ ਕਿਸੇ ਦੀ ਬਾੜਕੀ ਜ਼ਮੀਨ ਨਹੀਂ ਆ ਇਹ ਕੋਈ ਸ਼ੋਅ ਇਹ ਤੇ ਕੁਝ ਵੀ ਸ਼ੋਅ ਕਰ ਸਕਦੇ ਜੀ ਇਹ ਤੇ ਇਹ ਤੇ ਚੰਦਰਮਾ ਨੂੰ ਧਰਤੀ ਲਿਆ ਹਾਦੇ ਆ ਇਹਦੇ ਤਾਰੇ ਵੀ ਲਿਆ ਹਾਦੇ ਆ ਇਹਦੇ ਕਈ ਕੁਝ ਕਰ ਸਕਦੇ ਇਹਦੇ ਈਦ ਦਾ ਚੰਦ ਕੁਝ ਵੀ ਬਣਾ ਸਕਦੇ ਇਹਨਾਂ ਇਹਨਾਂ ਦੇ ਇਹ ਉਹ ਚ ਵੀ ਕਰ ਸਕਦੇ ਜੀ ਇਹ ਸਵਾਏ ਸਵਾਏ ਦੂਸ਼ਣ ਬਾਜੀ ਤੋਂ ਸਵਾਏ ਕਾਲੀਆਂ ਦੇ ਸਵਾਏ ਭਾਜਪਾ ਤੋਂ ਸਵਾਏ ਆਪਣੇ ਕਾਂਗਰਸ ਤੋਂ ਸਵਾਏ ਹੋਰ ਜਿਹੜੇ ਆ ਆ ਤੁਸੀਂ ਆ 328 ਸਾਹਿਬਗੁਰੂ ਗ੍ਰੰਥ ਸਾਹਿਬ ਦਾ ਰੂਪ ਵੇਖ ਲਓ ਉੱਥੇ ਵੀ ਇਹਨੇ ਕੀ ਕੀਤਾ ਸਜਾ ਨਹੀਂ ਉਹ ਨਹੀਂ ਜਿਹੜੀ ਮੁੱਖ ਮੰਤਰੀ ਨੇ ਜਿਹੜਾ ਝੂਠ ਬੋਲਦਾ ਪਿਆ ਇੱਕ ਨਾ